ਰਾਣਾ ਤਾਂ ਹੁਣ ਠੀਕ ਹੋ ਹੀ ਗਿਆ। ਹੁਣ ਇਹ ਵੀ ਮੇਰੀ ਮੰਨ ਲਵੇ ਤੇ ਇਹਨਾਂ ਦੀ ਵੀ ਬਣ ਜਾਵੇ ਤੇ ਚਲੋ ਸਭ ਕੁਝ ਠੀਕ ਆ, ਮੈਨੂੰ ਹੋਰ ਕੀ ਚਾਹੀਦਾ? ਇਹੋ ਹੀ ਆ, ਆਪਣਾ ਪਿਆਰ ਨਾਲ ਰਹਿਣ। ਲੱਗਦਾ ਤੇ ਆ ਸੁਧਰ ਹੀ ਜਾਊਗਾ।
ਸਾਹਿਲ, ਪਾਣੀ।
ਨਹੀਂ ਪੀਣਾ ਪਾਣੀ ਮੈਂ।
ਪੀ ਲਓ ਪਾਣੀ, ਬਾਹਰ ਗਰਮੀ ਕਿੰਨੀ ਆ।
ਉਹ ਤੈਨੂੰ ਕਿਹਨੇ ਕਿਹਾ ਸੀ ਮੇਰੇ ਵਾਸਤੇ ਪਾਣੀ ਲਿਆਉਣ ਨੂੰ? ਨਾਲੇ ਮੈਂ ਮੰਗਿਆ ਤੇਰੇ ਕੋਲ ਪਾਣੀ?
ਨਾਰਾਜ਼ ਤੁਸੀਂ ਮੇਰੇ ਨਾਲ ਜੇ, ਪਾਣੀ ਨਾਲ ਥੋੜੀ। ਪਾਣੀ ਤੇ ਪੀਓ।
ਉਹ ਯਾਰ, ਨਹੀਂ ਪੀਣਾ ਪਾਣੀ ਮੈਂ। ਨਾਲੇ ਤੂੰ ਮੇਰੀ ਬਹੁਤੀ ਫਿਕਰ ਨਾ ਕਰਿਆ ਕਰ। ਜੇ ਮੈਨੂੰ ਲੋੜ ਹੋਊਗੀ ਨਾ, ਆਪੇ ਉੱਠ ਕੇ ਪਾਣੀ ਲੈ ਸਕਦਾ ਮੈਂ।
ਸਾਹਿਲ, ਸਮਝਣ ਦੀ ਕੋਸ਼ਿਸ਼ ਕਰੋ। ਮੈਂ ਮੰਨਦੀ ਹਾਂ ਮੇਰੀ ਗਲਤੀ ਆ, ਮੈਨੂੰ ਸਾਰਿਆਂ ਨੇ ਮਾਫ ਕਰ ਦਿੱਤਾ, ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਯਾਰ, ਮਾਫੀ ਵਾਲੀ ਕਿਹੜੀ ਗੱਲ ਆ ਗਈ? ਮੈਂ ਤੈਨੂੰ ਕੁਝ ਕਹਿਣ ਡਿਆ ਵਾਂ? ਜਾਂ ਹੋਵੇ ਮੈਂ ਤੈਨੂੰ ਕੁਝ ਕਿਹਾ ਹੋਵੇ, ਤੈਨੂੰ ਕੋਈ ਗੁੱਸਾ ਕੀਤਾ ਹੋਵੇ? ਮੈਂ ਤੈਨੂੰ ਕਹਿਣ ਡਿਆ ਮੇਰੀ ਇੰਨੀ ਫਿਕਰ ਨਾ ਕਰ। ਮੈਨੂੰ ਲੋੜ ਹੋਊਗੀ ਨਾ, ਘਰ ਵਿੱਚ ਮੰਮੀ ਆ, ਮੈਂ ਉਹਨਾਂ ਕੋਲ ਮੰਗ ਲੂੰਗਾ ਜਾਂ ਮੈਂ ਖੁਦ ਉੱਠ ਕੇ ਨਾ ਆਪੇ ਲੈ ਸਕਦਾ ਪਾਣੀ।
ਦੱਸ ਫਿਕਰ ਕਿਉਂ ਨਾ ਕਰਾਂ? ਜੇ ਮੈਂ ਨਹੀਂ ਕਰਨੀ ਤੇ ਕਿਹਨੇ ਫਿਕਰ ਕਰਨੀ ਤੁਹਾਡੀ? ਮੈਂ ਜੋ ਕੁਝ ਵੀ ਕਰਨੀ ਸਿਰਫ ਤੁਹਾਡੇ ਲਈ ਕਰਨੀ ਆ। ਵੇਖੋ, ਮੈਂ ਤੁਹਾਡੇ ਕਰਕੇ ਆਪਣੇ ਆਪ ਨੂੰ ਕਿੰਨਾ ਚੇਂਜ ਕਰ ਲਿਆ ਵਾ। ਤੇ ਤੁਸੀਂ ਵੀ ਹੁਣ ਸਮਝਣ ਦੀ ਕੋਸ਼ਿਸ਼ ਕਰੋ, ਮੈਨੂੰ ਮਾਫ ਕਰ ਦਿਓ।
ਯਾਰ, ਮਾਫ ਹੀ ਮਾਫ ਆ, ਮੈਂ ਕੁਝ ਕਹਿਣ ਥੋੜੀ ਦਿਆਂ ਤੈਨੂੰ।
ਸਾਹਿਲ, ਜਿੰਨੀ ਮੈਂ ਸਫਾਈ ਦੇਣੀ ਸੀ ਨਾ, ਆਪਣੀਆਂ ਦੇ ਦਿੱਤੀਆਂ। ਅੱਗੇ ਤੁਹਾਡੀ ਮਰਜ਼ੀ ਆ, ਤੁਸੀਂ ਮੈਨੂੰ ਮਾਫ ਕਰਨਾ ਕਿ ਨਹੀਂ ਕਰਨਾ।
ਸੀਮਾ, ਕੀ ਸੋਚਣ ਡਈ?
ਕੁਛ ਨਹੀਂ, ਸੋਚਣ ਤੇ ਕੁਛ ਨਹੀਂ ਡਈ। ਬਸ ਉਂਝ ਹੀ ਨਾ ਘਬਰਾਹਟ ਜਿਹੀ ਬੜੀ ਹੋਣ ਡਈ ਆ। ਮਨ ਬੜਾ ਕਾਹਲਾ ਜਿਹਾ ਪੈਣ ਡਿਆ।
ਗਰਮੀ ਕਰਕੇ ਤਾਂ ਨਹੀਂ ਹੋਣ ਡਈ ਕਿਤੇ? ਗਰਮੀ ਬੜੀ ਜ਼ਿਆਦਾ ਪੈਣ ਡਈ ਨਾ।
ਗਰਮੀ ਤੇ ਹੈ ਹੀ ਹੈ। ਮੈਂ ਨਾਲ ਨਾ ਉਧਰ ਫੋਨ ਕਰਨ ਡਈ ਹਾਂ ਸ਼ੰਮੀ ਨੂੰ, ਤੇ ਸ਼ੰਮੀ ਨੇ ਫੋਨ ਨਹੀਂ ਚੁੱਕਿਆ ਤੇ ਨਾ ਹੀ ਰਾਣੇ ਭਾਜੀ ਚੁੱਕਣ ਦੇ, ਤੇ ਉਦੋਂ ਦੀ ਮੈਨੂੰ ਘਬਰਾਹਟ ਜਿਹੀ ਹੋਈ ਜਾਂਦੀ ਆ।
ਰਾਣੇ ਭਾਈ ਨੂੰ ਤੇ ਫੋਨ ਮੈਂ ਵੀ ਕੀਤਾ ਸੀ, ਪਰ ਉਹਨਾਂ ਨੇ ਚੁੱਕਿਆ ਨਹੀਂ।
ਚੁੱਕਿਆ ਨਹੀਂ?
ਤੇ ਮੈਂ ਕਿਹਾ ਸ਼ਾਇਦ ਕਈ ਵਾਰ ਬੰਦਾ ਬਿਜ਼ੀ ਹੁੰਦਾ ਤਾਂ ਨਹੀਂ ਚੁੱਕਿਆ। ਯਾਰ, ਤੇਰੇ ਨਾਲ ਇੱਕ ਗੱਲ ਕਰਨੀ ਸੀ। ਉਦਣ ਭੂਆ ਜੀ ਨੂੰ ਵੀ ਪਤਾ ਲੱਗ ਗਿਆ।
ਕਾਹਦਾ?
ਵੀ ਸ਼ੰਮੀ ਦੀ ਬੱਚੇ ਦੀ ਦਵਾਈ ਚੱਲਣ ਡਈ ਆ।
ਪਰ ਉਹ ਰਾਣੇ ਭਾਜੀ ਨੇ ਸਾਂਭ ਲਈ ਸੀ ਗੱਲ, ਵੀ ਡਾਕਟਰ ਨੇ ਕਿਹਾ ਸੀ ਥੋੜਾ ਚਿਰ ਦਵਾਈ ਖਾ ਲਓ ਤੇ ਆਪਾਂ ਖਵਾਉਂਦੇ ਆ। ਹੋਰ ਕੋਈ ਗੱਲ ਨਹੀਂ ਹੋਈ ਹੈਗੀ ਉਂਝ।
ਪਰ ਵੇਖਿਆ ਨਾ, ਭੂਆ ਜੀ ਦਾ ਮੂੰਹ ਵੇਖਿਆ ਨਾ ਤੂੰ?
ਹੁੰਦਾ ਤਾਂ ਹੈ ਹੀ ਆ, ਮਾਵਾਂ ਨੂੰ ਤੇ ਫਿਕਰ ਹੁੰਦਾ ਵਾ। ਹੁਣ ਭੂਆ ਜੀ ਹੈ ਨਾ, ਪੂਰਾ ਧਿਆਨ ਹੈ ਉਹਨਾਂ ਦਾ ਉਧਰ, ਕਿ ਚਲੋ ਉਧਰੋਂ ਵੀ ਕੋਈ ਖੁਸ਼ੀ ਦੀ ਗੱਲ ਮਿਲੇ।
ਮੈਂ ਤੇ ਆਹ ਸੋਚਣ ਡਿਆ ਵਾਂ, ਸ਼ੁਕਰ ਭੂਆ ਜੀ ਨੂੰ ਪਤਾ ਨਹੀਂ ਲੱਗਾ ਉਸ ਦਿਨ ਗੱਲ ਦਾ।
ਹੋਰ ਸ਼ੁਕਰ ਹੈ, ਸਾਰੀ ਗੱਲ ਦਾ ਪਤਾ ਨਹੀਂ, ਸਾਰੀ ਗੱਲ ਮੇਰੇ ਸਿਰ ਤੇ ਆ ਜਾਣੀ। ਕੱਲ ਮੈਂ ਪੂਰਾ ਸੋਚਿਆ ਸੀ, ਮੈਂ ਕਿਹਾ ਤੁਸੀਂ ਸਹੀ ਕਹਿੰਦੇ ਹੋ ਕਿ ਭੂਆ ਜੀ ਨੂੰ ਦੱਸ ਦੇਣਾ ਚਾਹੀਦਾ। ਮੈਂ ਕਿਹਾ ਉਹਨਾਂ ਨੇ ਕਹਿਣਾ, ਸੀਮਾ ਤੂੰ ਅੱਗੇ ਤਾਂ ਕੋਈ ਗੱਲ ਨਹੀਂ ਲੁਕਾਉਂਦੀ, ਤੂੰ ਹੁਣ ਮੇਰੇ ਕੋਲ ਗੱਲਾਂ ਵੀ ਲੁਕਾਉਣ ਲੱਗ ਪਈ ਆ।
ਤੈਨੂੰ ਪਤਾ ਵਾ, ਜਦੋਂ ਦੇ ਆਪਾਂ ਇੱਥੇ ਆਏ ਆ ਤੇ ਭੂਆ ਜੀ ਦਾ ਚਿਹਰਾ ਵੇਖਿਆ?
ਸਾਰਾ ਦਿਨ ਸੋਚਦੇ ਰਹਿੰਦੇ, ਹੁਣ ਪਤਾ ਨਹੀਂ ਕਿਹੜੀਆਂ ਸੋਚਾਂ ਸੋਚਦੇ ਰਹਿੰਦੇ, ਮੈਨੂੰ ਤੇ ਆਪ ਨਹੀਂ ਪਤਾ।
ਉਦਾਸ ਰਹਿੰਦੇ ਆ ਕਿ ਉਧਰ ਦੀ ਸੋਚ ਲੱਗੀ ਉਹਨਾਂ ਨੂੰ ਮੰਮੀ ਦੀ, ਹੋਰ ਕਾਹਦੀ ਉਹਨਾਂ ਨੇ ਸੋਚਣਾ ਸੋਚਣੀ।
ਉਦਾਸ। ਇਹ ਤਾਂ ਪੁੱਤਰ ਤੁਸੀਂ ਗੱਲ ਸੱਚ ਕਹਿਣ ਡਏ ਜੇ। ਵਾਕਈ ਜਿੱਦਣ ਦੀ ਮੈਂ ਸ਼ੰਮੀ ਵੱਲੋਂ ਆਈ ਆ, ਮੈਂ ਉਦਾਸ ਹੀ ਰਹਿੰਦੀ ਪਈ ਆ। ਮੈਨੂੰ ਇੰਜ ਲੱਗਣ ਡਿਆ ਕਿ ਤੁਸੀਂ ਦੋਵੇਂ ਜਾਣੇ ਤੇ ਇੱਕ ਸ਼ੰਮੀ ਕੋਈ ਨਾ ਕੋਈ ਮੇਰੇ ਕੋਲ ਪੁੱਤ ਗੱਲ ਲੁਕਾਣ ਡਏ ਜੇ।
ਨਹੀਂ ਚਾਚੀ ਜੀ, ਤੁਸੀਂ ਇੰਜ ਕਿਉਂ ਸੋਚਦੇ ਜੇ? ਤੁਸੀਂ ਇਹ ਸੋਚੋ, ਜਦੋਂ ਦੀ ਮੈਂ ਇਸ ਘਰ 'ਚ ਵਿਆਹੀ ਆਈ ਆ, ਮੈਂ ਤੁਹਾਡੇ ਕੋਲ ਕੋਈ ਗੱਲ ਲੁਕਾਈ ਆ?
ਪਰ ਸੀਮਾ ਹੁਣ ਤੇ ਲੁਕਾਣ ਡਈ ਨਾ।
ਓਹੋ ਤੁਸੀਂ ਚਿੰਤਾ ਕਿਉਂ ਕਰਦੇ ਜੇ?
ਨਹੀਂ ਚਾਚੀ, ਮੈਂ ਕੋਈ ਗੱਲ ਨਹੀਂ ਲੁਕਾਉਂਦੀ।
ਰੱਬ ਨੇ ਸਭ ਕੁਝ ਠੀਕ ਕਰ ਦੇਣਾ ਵਾ।
ਮੈਂ ਬਸ ਇਹਨਾਂ ਨੂੰ ਇਹੋ ਹੀ ਕਹਿੰਦੀ ਆ, ਅੱਜ ਮੈਨੂੰ ਤੁਹਾਡੀ ਉਹ ਗੱਲ ਚੇਤੇ ਆਉਂਦੀ ਆ ਜਿਹੜਾ ਤੁਹਾਨੂੰ ਸੁਪਨਾ ਆਇਆ ਸੀ ਤੇ ਤੁਸੀਂ ਕਹਿੰਦੇ ਸੀ ਵੀ ਮੈਨੂੰ ਲੱਗਦਾ ਵੀ ਸ਼ੰਮੀ ਕੋਈ ਦੁੱਖ 'ਚ ਆ। ਅੱਜ ਮੈਨੂੰ ਚਾਚੀ ਜੀ ਸਵੇਰ ਦੀ ਨਾ ਘਬਰਾਹਟ ਜਿਹੀ ਹੁੰਦੀ ਆ ਤੇ ਮੇਰੇ ਮਨ ਨਾ ਐ ਉਡੂ ਉਡੂ ਕਰਨ ਦਿਆ। ਮੈਂ ਸ਼ੰਮੀ ਨੂੰ ਫੋਨ ਲਾਇਆ, ਸ਼ੰਮੀ ਨੇ ਫੋਨ ਨਹੀਂ ਚੱਕਿਆ। ਰਾਣੇ ਭਾਜੀ ਨੂੰ ਫੋਨ ਲਾਇਆ ਤਾਂ ਨਹੀਂ ਚੁੱਕਿਆ। ਹੁਣ ਮੇਰਾ ਵੀ ਦਿਮਾਗ ਉਧਰ ਹੀ ਲੱਗ ਗਿਆ ਕਿ ਉਹਦਾ ਸੁੱਖ ਹੋਏ ਸੀ।
ਪਤਾ ਕੀ ਸੀਮਾ, ਜਦੋਂ ਕੋਈ ਆਪਣਾ ਦੁਖੀ ਹੋਵੇ ਨਾ ਤੇ ਉਹ ਅੰਦਰਾਂ ਨੂੰ ਖਿੱਚ ਪੈਂਦੀ ਹੈ, ਘਬਰਾਹਟ ਹੁੰਦੀ ਆ ਕਿ ਹਾਏ ਰੱਬਾ, ਸਹੀ ਹੋਣ ਸੀ ਸਾਰੇ ਜਾਣੇ, ਠੰਡੀਆਂ ਹਵਾਵਾਂ ਆਣ ਸਾਰਿਆਂ ਵੱਲੋਂ।
ਵਾਕਈ ਚਾਚੀ ਜੀ, ਉਧਰੋਂ ਤੇ ਹਮੇਸ਼ਾ ਠੰਡੀ ਹਵਾ ਆਵੇ ਦੋਵੇਂ ਬਸ।
ਹੁਣ ਹੁਣ ਵੇਖ ਲਓ ਚਾਚੀ ਜੀ, ਹੁਣ ਆਪਾਂ ਉਹਨੂੰ ਕਿੰਨਾ ਕੁਝ ਸਮਝਾ ਕੇ ਆਏ ਸਿਮਰਤ ਨੂੰ। ਮੈਂ ਤਾਂ ਕਹਿੰਦਾ ਪਰਮਾਤਮਾ ਸਭ ਕੁਝ ਠੀਕ ਕਰ ਦੇ।
ਇਹੋ ਹੀ ਤਾਂ ਕਹਿਣੀ ਆ ਵੀ ਆਪਾਂ ਤੇ ਉਹਨੂੰ ਬੜਾ ਸਮਝਾ ਆਏ ਆ, ਪਰ ਉਹਦੀ ਹੁਣ ਦਿਮਾਗ ਉਹਦਾ ਕੰਮ ਕਰੇਗਾ ਤੇ ਫੇਰ ਹੀ ਨਾ।
ਵੇਖ ਲਓ ਚਾਚੀ ਜੀ, ਅੱਗੇ ਤੇ ਛੋਟੀਆਂ ਛੋਟੀਆਂ ਗਲਤੀਆਂ ਕਰਦੀ ਸੀ, ਹੁਣ ਕਿੱਡੀ ਵੱਡੀ ਗਲਤੀ ਕੀਤੀ ਆ।
ਗੱਲ ਤਾਂ ਤੂੰ ਲੱਕੀ ਸਹੀ ਕਹਿਣ ਡਿਆ, ਮੈਂ ਵੀ ਤੇਰੇ ਨਾਲ ਇਹੋ ਹੀ ਗੱਲ ਕਰਨੀ ਸੀ। ਮੈਨੂੰ ਨਾ ਕੁਝ ਸਿਮਰਤ ਦਾ ਸੁਭਾਅ ਚੰਗਾ ਨਹੀਂ ਲੱਗਣ ਡਿਆ। ਇੱਥੇ ਇਕੱਠੀਆਂ ਜੰਮੀਆਂ ਪਲੀਆਂ, ਖੇਡੀਆਂ, ਸਕੂਲ ਗਈਆਂ, ਚਲੋ ਪ੍ਰਮਾਤਮਾ ਨੇ ਕੀਤਾ ਵਿਆਹ ਵੀ ਇਹਨਾਂ ਦੇ ਇੱਕੋ ਘਰ ਹੋ ਗਏ, ਪਰ ਹੁਣ ਸਿਮਰਤ ਜੋ ਵੀ ਕਰਨ ਡਈ ਹੈ ਨਾ, ਸਹੀ ਨਹੀਂ ਕਰਨ ਡਈ।
ਪਤਾ ਨਹੀਂ ਚਾਚੀ ਜੀ ਕਿਉਂ ਕਰਦੀ ਆ, ਸਮਝ ਨਹੀਂ ਆਈ ਕੁੜੀ ਦੀ। ਜਦੋਂ ਦੀ ਵਿਆਹੀ ਹੈ ਨਾ, ਇਹ ਕੁੜੀ ਪੂਰੀ ਬਦਲ ਗਈ ਜੀ। ਪਰ ਕਰਨ ਕਿਸ ਬੇਸ ਤੇ ਡਈ ਅਜੇ ਤੱਕ ਨਾ ਤੇ ਮੈਨੂੰ ਸਮਝ ਆਉਂਦੀ ਤੇ ਨਾ ਸ਼ੰਮੀ ਨੂੰ ਆਉਂਦੀ ਜੇ।
ਤੇ ਇੱਕ ਚਾਚੀ ਜੀ ਝੂਠ ਬੜਾ ਬੋਲਣ ਲੱਗ ਪਈ ਆ, ਹਰ ਗੱਲ 'ਚ ਝੂਠ, ਪਤਾ ਨਹੀਂ ਕਿੰਨਾ ਕੁ ਝੂਠ ਬੋਲਦੀ ਆ। ਵੇਖਿਆ ਨਹੀਂ ਮੈਨੂੰ ਝੂਠ ਬੋਲ ਕੇ ਫੋਨ ਤੇ ਕੁਝ ਹੋਰ ਕਹਿੰਦੀ ਆ ਤੇ ਉਹਦੀ ਸੱਸ ਕੁਝ ਹੋਰ ਕਹਿੰਦੀ ਸੀ। ਮੈਨੂੰ ਤੇ ਬੜਾ ਗੁੱਸਾ ਚੜਨ ਦਾ ਸੀ ਉਦੋਂ।
ਪਰ
ਦੋ ਧਰਨੀਆਂ ਚਾਹੀਦੀਆਂ ਤੁਹਾਡੀਆਂ।
ਨਾ ਸੀਮਾ,
ਫੇਰ ਹੀ ਮਾਂ ਚਾਚੀ ਜੀ ਦੀ ਅਕਲ ਆਉਣੀ ਹੈ ਟਿਕਾਣੇ ਤੇ।
ਸੀਮਾ ਮੇਰੀ ਗੱਲ ਸੁਣ, ਇੱਥੇ ਆਓਗੇ ਨਾ ਦੋ ਦੀਆਂ ਛੱਡ ਕੇ ਚਾਰ ਧਰ ਦੀ, ਪਰ ਧੀ ਨੂੰ ਸਹੁਰੇ ਸਾਹਮਣੇ ਨਹੀਂ ਕੁਝ ਕਹਿਣਾ ਚਾਹੀਦਾ।
ਮੈਂ ਤੇ ਚਾਚੀ ਜੀ ਉਦੋਂ ਮਜਬੂਰ ਹਾਂ, ਘੱਟ ਤੇ ਮੈਂ ਵੀ ਨਹੀਂ ਕਰਨੀ ਹੈਗੀ। ਮੈਂ ਤੇ ਧਰ ਦੇਣੀ ਆਈ। ਮੈਂ ਕਿਹਾ ਕਹਿਣ ਵਾਲਿਆਂ ਨੇ ਤੇ ਇਹੋ ਹੀ ਕਹਿਣਾ, ਭਰਾ ਨੇ ਤੇ ਕੁਛ ਕਿਹਾ ਨਹੀਂ ਤੇ ਭਾਬੀ ਨੇ ਚੱਕਾ ਤੇ ਮਾਰ ਦਿੱਤੀ ਹੈ। ਫੇਰ ਤੇ ਭਾਬੀਆਂ ਹੀ ਬੁਰੀਆਂ ਹੁੰਦੀਆਂ ਵਾ।
ਪਰ ਪਰ ਸੀਮਾ, ਜੇ ਤੂੰ ਕਹਿੰਦੀ ਜਿਵੇਂ ਦੋ ਧਰ ਦਿੰਦੇ ਤੇ ਕੀ ਇੱਜ਼ਤ ਰਹਿਣੀ ਸੀ ਉਹਦੀ?
ਤਾਂ ਹੀ ਤੇ ਰਹਿ ਰੁਕ ਗਈ।
ਸੀਮਾ, ਤੂੰ ਪਾਗਲ ਵਾਲੀਆਂ ਗੱਲਾਂ ਨਾ ਕਰ, ਪਾਗਲ ਨਾ ਬਣ। ਅੱਜ ਤੂੰ ਉਹਦੇ ਸਾਰੇ ਦੋ ਸਹੁਰਿਆਂ ਸਾਹਮਣੇ ਚਪੇੜਾਂ ਮਾਰ ਆਂਦੀ ਨਾ, ਕੱਲ ਨੂੰ ਉਸੇ ਸੱਸ ਨੇ ਤਾਨੇ ਦੇਣੇ ਸੀ ਸੱਸ ਨੇ ਕਿ ਵੇਖ ਲੈ, ਤੂੰ ਐਡੀ ਕੁ ਅਕਲ ਵਾਲੀ ਆ ਕਿ ਤੇਰੇ ਸਹੁਰਿਆਂ ਨੇ ਸਾਡੇ ਸਾਹਮਣੇ ਚਪੇੜ ਮਾਰਤੀ ਆ।
ਪਰ ਚਾਚੀ ਜੀ, ਮੈਨੂੰ ਗੁੱਸਾ ਚੜਦਾ ਜਦੋਂ ਸ਼ੰਮੀ ਨਾ ਇਸ ਤਰ੍ਹਾਂ ਦੀ ਹਰਕਤ ਕਰਦੀ ਆ। ਅੱਜ ਤੱਕ ਉਸ ਕੁੜੀ ਨੇ ਕਿਸੇ ਨੂੰ ਦੁੱਖ ਨਹੀਂ ਦਿੱਤਾ। ਇਸ ਘਰ ਵਿੱਚ ਵੀ ਰਹੀ ਹੈ ਨਾ, ਸਾਰਿਆਂ ਨੂੰ ਥਾਂ ਥਾਂ ਰੱਖਿਆ ਸੀ, ਤੇ ਜੇ ਉਧਰ ਗਈ ਹੈ ਨਾ ਤਾਂ ਵੀ। ਪਰ ਇਹ ਕੁੜੀ ਸਮਝਦੀ ਨਹੀਂ ਆ। ਸੁਣ ਲਓ, ਫੋਨ ਕਿਹਦਾ ਆਈ ਜਾਂਦਾ ਹੈ? ਕਿਤੇ ਸ਼ੰਮੀ ਦਾ ਵਾ।
ਇੱਕ ਮਿੰਟ ਸੁਣ।
ਹਾਂ, ਸੁਣਿਆ। ਸੀਮਾ, ਤੂੰ ਹੀ ਮੈਨੂੰ ਇੱਕ ਗੱਲ ਦੱਸ, ਸਿਮਰਤ ਸਾਰਾ ਕੁਝ ਪਹਿਲਾਂ ਨਹੀਂ ਸੀ ਇਹ ਕਰਦੀ ਜਿੰਨਾ ਚਿਰ ਇਹ ਕੁਆਰੀਆਂ ਸੀ, ਪਰ ਇਹ ਵਿਆਹ ਤੋਂ ਬਾਅਦ ਇੰਨੀ ਈਰਖਾ, ਜਾਂ ਤੇ ਇਹ ਹੋਵੇ ਨਾ ਕਿ ਮਤਲਬ ਇਹਦਾ ਘਰ ਵਾਲਾ ਜ਼ਿਆਦਾ ਕਮਾਉਂਦਾ ਹੈ, ਉਹਦਾ ਘਰ ਵਾਲਾ ਘੱਟ ਕਮਾਉਂਦਾ ਹੈ, ਕੰਮ ਤਾਂ ਸਾਂਝਾ ਹੈ, ਕਮਾਉਂਦੇ ਵੀ ਇੱਕੋ ਜਿਹਾ, ਖਾਂਦੇ ਵੀ ਇੱਕੋ ਜਿਹਾ, ਰਸੋਈਆਂ ਵੀ ਇਹਨਾਂ ਦੇ ਇੱਕ ਆ, ਪਰ ਇਹ ਈਰਖਾ ਕਿਉਂ?
ਮੈਨੂੰ ਤੇ ਸਮਝ ਨਹੀਂ ਆਉਂਦੀ ਚਾਚੀ ਜੀ। ਮੈਂ ਉਹੀ ਤੇ ਕਹਿੰਦੀ ਵੀ ਕੁੜੀ ਕਰਦੀ ਕੀ ਫਿਰਦੀ ਆ। ਅੱਜ ਤੱਕ ਨਹੀਂ, ਜਦੋਂ ਦੀ ਵਿਆਹੀ ਹੈ ਨਾ, ਮੈਂ ਉਹੀ ਕਹਿਣੀ ਤੁਹਾਨੂੰ ਵੀ ਅੱਜ ਤੱਕ ਮੈਨੂੰ ਇਹਦੀ ਸਮਝ ਨਹੀਂ ਆਈ ਇਹ ਕੀ ਕਰਨ ਦੀ ਆ। ਪਰ ਮੈਂ ਕਹਿ ਦਿੰਨੀ ਆ, ਇਹਦੇ ਵਿੱਚ ਵੀ ਕੋਈ ਚਾਲ ਹੋਣੀ ਹੈ ਇਹਦੀ। ਇਹ ਬੜਾ ਇਹਦਾ ਦਿਮਾਗ ਸ਼ਾਤਰ ਜੇ।
ਚਾਲ? ਚਾਲ ਕੀ ਹੋ ਸਕਦੀ ਆ?
ਇਹ ਤਾਂ ਹੁਣ ਜਾਂ ਉਹਨੂੰ ਪਤਾ ਵਾ ਤੇ ਜਾਂ ਮਾਲਕ ਨੂੰ ਪਤਾ ਵਾ। ਸਮੇਂ ਆਉਣ ਤੇ ਫਿਰ ਪਤਾ ਲੱਗੇਗਾ ਹੁਣ।
ਸੀਮਾ ਪੁੱਤ, ਮੈਨੂੰ ਤੇਰੀ ਆਹ ਗੱਲ ਨਹੀਂ ਜਚੀ ਕਿ ਉਹਦੀ ਚਾਲ ਆ। ਕਿਹੜੀ ਚਾਲ ਹੋ ਸਕਦੀ ਆ? ਆਦਮੀ ਉਹਦੇ ਕੋਲ, ਉਹਦੇ ਕੋਲ ਆਦਮੀ, ਪਰਿਵਾਰ ਸਾਰਾ, ਹਰ ਪੈਸਾ ਧੇਲਾ, ਹਰ ਇੱਕ ਚੀਜ਼ ਉਹਦੇ ਕੋਲ, ਉਹਨੇ ਚਾਲ ਕਾਹਦੀ ਖੇਡਣੀ ਹੈ?
ਤੇ ਫਿਰ ਚਾਚੀ ਜੀ, ਕਿਉਂ ਕਰਦੀ ਹੈ ਇਸ ਤਰ੍ਹਾਂ? ਜੇ ਸਭ ਕੁਝ ਸਹੀ ਹੈ, ਫਿਰ ਕਿਉਂ ਕਰਦੀ ਹੈ? ਇਹ ਵੀ ਤੇ ਤੁਸੀਂ ਸੋਚੋ ਨਾ ਵੀ ਕਿਉਂ ਕਰਦੀ ਆ।
ਇਹ ਤਾਂ ਸਮਾਂ ਹੀ ਦੱਸੇਗਾ ਪੁੱਤ ਕਿ ਇਹ ਸਭ ਕੁਝ ਕਿਉਂ ਕਰਦੀ।
ਇਹ ਵੀ ਤੇ ਤੁਹਾਨੂੰ ਮੈਂ ਗੱਲ ਕੀਤੀ ਹੈ ਵੀ ਇਹ ਸਮਾਂ ਹੀ ਦੱਸੇਗਾ।
ਚੱਲ, ਕੰਮ ਕਾਰ ਕਰੀਏ ਜਾ ਕੇ ਭੈਣਾ, ਇਹ ਗੱਲਾਂ 'ਚ ਬਹਿ ਗਈਆਂ। ਇਹ ਗੱਲਾਂ ਐਸੀਆਂ ਕਿ ਜਿਹੜੀਆਂ ਉੱਠਣ ਨਹੀਂ ਦਿੰਦੀਆਂ। ਤੇ ਦੂਜੀ, ਤੂੰ ਨਾ ਜਾ ਗੁਰਦੁਆਰਾ ਸਾਹਿਬ ਜਾ, ਜਾ ਕੇ ਮੱਥਾ ਟੇਕ ਆ। ਅੜੇ ਮਨ 'ਚ ਬੁਰੇ ਵਿਚਾਰ ਆਉਂਦੇ ਨਾ, ਇਹ ਸਭ ਸਹੀ ਹੋਵੇ ਸੀ ਤਦ ਹੀ ਆਉਂਦੇ।
ਚਲੋ ਮੈਂ ਪੁੱਛਣੀ ਇਹਨਾਂ ਨੂੰ ਕਿ ਦੁਕਾਨ ਤੇ ਜਾਣਾ ਕਿ ਵੈਸੇ ਘਰ ਆਏ ਆ। ਪਤਾ ਨਹੀਂ ਇਹਨਾਂ ਨੂੰ ਵੀ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ, ਮਿੰਟ 'ਚ ਘਰ ਆ ਜਾਂਦੇ ਆ, ਬਣਾ ਦੇ ਨਿੰਬੂ ਪਾਣੀ। ਮੈਨੂੰ ਦੱਸਦੇ ਨਹੀਂ ਆ। ਜਿੱਦਣ ਦੇ ਆਏ ਆ ਨਾ, ਕਦੀ ਮੈਨੂੰ ਕੱਚੀ ਲੱਸੀ ਬਣਾ ਦੇ, ਕਦੀ ਮੈਨੂੰ ਨਿੰਬੂ ਪਾਣੀ ਬਣਾ ਦੇ। ਹੁਣ ਮੈਂ ਪਾਣੀ ਧਾਣੀ ਦਾ ਕੁਛ ਪੁੱਛਿਆ ਨਹੀਂ, ਇੱਥੇ ਬੈਠੀ ਆ, ਇੱਥੇ ਬਹਿ ਗਈ। ਮੈਂ ਜਾ ਕੇ ਪੁੱਛਾਂ ਚਾਚੀ ਜੀ।
ਸੀਮਾ, ਪਤਾ ਕੀ ਹੈ, ਉਹ ਪੁੱਤ ਭਰਾ ਆ, ਜਦੋਂ ਭੈਣ ਦੇ ਸਹੁਰੇ ਜਾ ਕੇ ਉਹਦੇ ਸਹੁਰੇ, ਉਹਦੇ ਜੇਠ, ਉਹਦੇ ਪਰਿਵਾਰ ਦੇ ਸਾਰੇ ਮੈਂਬਰ ਭੈਣ ਦੀ ਬੇਇੱਜ਼ਤੀ ਕਰਨ, ਉਸ ਵੇਲੇ ਉਸ ਭਰਾ ਦਾ ਦਿਲ ਕਰਦਾ ਕਿ ਮੈਂ ਪਾਣੀ 'ਚ ਡੁੱਬ ਮਰਾਂ।
ਹੋਰ ਸਿਰ ਝੁਕ ਗਿਆ ਇਹਨਾਂ ਦੇ ਤੇ ਉਹਨਾਂ ਦੇ ਸਾਹਮਣੇ। ਬਾਰ-ਬਾਰ ਜਾ ਕੇ ਮਾਫੀਆਂ ਮੰਗਦੇ, ਪਰ ਇਹ ਨਹੀਂ ਨਾ ਪਤਾ ਕੁੜੀ ਸਾਡੀ ਨਹੀਂ ਸਹੀ। ਇਹੋ ਜਿਹੇ ਕੰਮ ਨਾ ਕਰਾਂ ਤੇ ਨਾ ਮੈਂ ਭਰਾ ਦਾ ਸਿਰ ਝੁਕਾਵਾਂ।
ਜਿਹੜਾ ਭਰਾ ਪੱਗ ਉੱਚੀ ਕਰਕੇ ਮੁੱਛਾਂ ਨੂੰ ਵੱਟ ਚੜ੍ਹ ਕੇ ਭੈਣ ਦੇ ਸਹੁਰੇ ਜਾਂਦਾ ਨਾ, ਤੇ ਜਦੋਂ ਉੱਥੇ ਜਾ ਕੇ ਭੈਣ ਦੀਆਂ ਕਰਤੂਤਾਂ ਪਤਾ ਲੱਗਣ ਨਾ, ਭਰਾ ਤਾਂ ਜੀਂਦੇ ਜੀ ਤੇ ਮਰ ਜਾਂਦਾ। ਉਹ ਤਦ ਕਰਕੇ ਕਿਸੇ ਨੂੰ ਕੁਝ ਨਹੀਂ ਕਹਿਣ ਡਿਆ, ਉਹ ਆਪਣੇ ਅੰਦਰ ਗੱਲ ਖਾਈ ਜਾਂਦਾ ਹੈ।
ਹੋਰ।
ਚੱਲ।
ਦਵਾਂ ਮੈਂ ਉਹਨਾਂ ਨੂੰ? ਤੁਸੀਂ ਕੁਝ ਲੈਣਾ ਚਾਚੀ ਜੀ?
ਨਹੀਂ, ਮੈਂ ਨਹੀਂ ਕੁਝ ਲੈਣਾ। ਵਾਹਿਗੁਰੂ ਜੀ, ਸਭ ਠੀਕ ਰੱਖਿਓ। ਉਦੋਂ ਮੇਰਾ ਇਹ ਹਾਲ ਸੀ ਸੀਮਾ ਵਰਗਾ, ਤੇ ਅੱਜ ਸੀਮਾ ਦਾ ਇਹ ਹਾਲ ਹੋਇਆ। ਸਭ ਠੀਕ ਹੋਵੇ ਸੀ।
ਕੌਣ ਆ ਗਿਆ? ਪਤਾ ਨਹੀਂ ਕੌਣ ਆ, ਵੇਖਾਂ ਜਾ ਕੇ।
ਹੈਗਾ ਕੋਈ?
ਤੁਸੀਂ ਪਹਿਲਾਂ ਮਾਰੀ ਜਾਣ ਡੇ ਜੇ, ਹੌਸਲਾ ਤੇ ਕਰੋ। ਸਤਿ ਸ਼੍ਰੀ ਅਕਾਲ ਭਾਬੀ।
ਮੈਂ ਖੋਲ੍ਹਣ ਨਹੀਂ ਦੇ ਦਰਵਾਜ਼ਾ ਤੇ ਬੈਲਾਂ ਮਾਰ ਦਈਏ।
ਸਤਿ ਸ਼੍ਰੀ ਅਕਾਲ। ਹਾਂ, ਮੈਨੂੰ ਅੱਜ ਤੇਰੀ ਬੜੀ ਯਾਦ ਆਉਂਦੀ ਸੀ।
ਅੱਛਾ।
ਸੱਚੀ ਮੇਰਾ ਮਨ ਤੇ ਸਵੇਰ ਦਾ ਘਬਰਾਉਣ ਡਿਆ ਸੀ।
ਭਾਬੀ, ਉਹ ਕਿਹੜਾ ਦਿਨ ਸੀ ਜਿੱਦਣ ਤੁਹਾਨੂੰ ਮੇਰੀ ਯਾਦ ਨਹੀਂ ਆਈ, ਦੱਸੋ?
ਹੋਰ ਭਾਜੀ?
ਬਸ ਠੀਕ, ਤੁਹਾਨੂੰ ਯਾਦ ਆਈ ਤੇ ਬੁਲਾਉਣ ਲਈ ਲੈ ਆਇਆ ਜੇ, ਵੇਖ ਲਓ ਮੈਂ।
ਚਾਚੀ ਜੀ, ਕਿੱਥੇ ਹੋ?
ਲੈ, ਮੇਰੀ ਧੀ ਆ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਠੀਕ ਹੈ ਪੁੱਤ?
ਹਾਂਜੀ।
ਸਤਿ ਸ਼੍ਰੀ ਅਕਾਲ।
ਬੈਠੋ, ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ ਪੁੱਤ?
ਹਾਂਜੀ, ਠੀਕ ਠਾਕ।
ਆ ਜਾਓ, ਆ ਜਾਓ।
ਆ ਜਾ, ਆ ਜਾ, ਆ ਜਾ ਨਾ ਕਰ। ਆ ਜਾਓ, ਆ ਜਾਓ। ਬੈਠੋ।
ਠੀਕ ਠਾਕ ਸਭ?
ਨਹੀਂ, ਭਾਈ ਦੀ ਕਰਦੀ ਲੱਗਦੀ ਐ। ਨਹੀਂ, ਤੈਨੂੰ ਇੰਨੇ ਫੋਨ ਕਰਨ ਡਏ ਸੀ, ਤੂੰ ਫੋਨ ਕਿਉਂ ਨੀ ਲਾਣੇ ਪੁੱਤ? ਆਪਣਾ ਫੋਨ ਚੈੱਕ ਕਰ ਵੇ, ਕਿੰਨੇ ਫੋਨ ਕੀਤੇ ਸੀ ਤੈਨੂੰ।
ਆਏ ਆ?
ਹਾਂਜੀ, ਫੋਨ ਤੇ ਆਏ ਆ।
ਅਰੇ ਤੁਸੀਂ ਚੁੱਕੇ ਕਿਉਂ ਨਹੀਂ ਭੂਆ ਜੀ ਦੇ ਫੋਨ?
ਪਤਾ ਨਹੀਂ ਲੱਗਾ, ਸਾਇਲੈਂਟ ਲੱਗਿਆ ਸੀ, ਮੈਨੂੰ ਜਾਂ ਪਤਾ ਲੱਗਿਆ। Thank you ਜੀ, ਮਿਹਰਬਾਨੀ ਬਹੁਤ ਬਹੁਤ। ਗਰਮੀ ਬੜੀ ਹੈ ਜੀ।
ਗਰਮੀ ਨੇ ਕਮਾਲ ਹੀ ਕਰਤੀ ਆ, ਕਿੰਨੀ ਜ਼ਿਆਦਾ ਗਰਮੀ ਪੈਂਦੀ ਹੈ ਨਾ।
ਅੱਛਾ, ਮੈਨੂੰ ਸੀਮਾ ਕਹਿਣ ਡਈ ਸੀ ਤੂੰ ਰਹਿਣ ਆਈ ਆ।
ਉਹ ਭਾਜੀ ਕਹਿੰਦੇ ਸੀ ਰਹਿਣ ਤੇ ਆਈ, ਪਰ ਬੈਗ ਨਹੀਂ ਨਜ਼ਰ ਆਉਣ ਡਿਆ ਮੈਨੂੰ।
ਨਾ ਕੋਈ ਨਹੀਂ, ਰਹਿਣ ਆਏ ਤੇ ਕੋਈ ਨਹੀਂ, 4 ਦਿਨ ਰੱਖ ਲੈਂਦੇ ਆ।
ਭਾਜੀ, ਗੱਡੀ 'ਚ ਕੱਢਿਆ ਨਹੀਂ ਬੈਗ?
ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਹੈ। ਮੈਨੂੰ ਕਿਹਾ ਬੈਗ ਲੈ ਲੈ, ਕੋਈ ਗੱਲ ਨਹੀਂ ਹੈ। ਪਰ ਕਹਿੰਦੀ ਹੈ ਵੀ ਮੇਰੇ ਕੱਪੜੇ ਪਏ ਸੀ ਦੋ ਥੋੜੇ ਜਿਹੇ, ਕੋਈ ਨਹੀਂ ਰੱਖੇ ਪਹਿਲਾਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਫਿਰ। ਸਹੀ ਗੱਲ ਹਾਂ।
ਤੇ ਪੁੱਤਰ, ਮੇਰੀ ਗੱਲ ਸੁਣ। ਉਹ ਨਹੀਂ ਰਹਿਣ ਆਈ, ਨਾਲ ਆਪਾਂ ਤੈਨੂੰ ਵੀ ਰੱਖਣਾ ਹੈ।
ਤੇ ਹੋਰ।
ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਨਹੀਂ, ਮੈਂ ਵੀ ਰਹਿ ਲੈਣਾ।
ਸੀਮਾ ਭਾਬੀ, ਮੈਂ ਰਹਿਣ ਨਹੀਂ ਆਈ, ਮੈਂ ਬਸ ਤੁਹਾਨੂੰ ਮਿਲਣ ਗਿਲਣ ਹੀ ਆਈ ਆ। ਮੈਂ ਨਾ ਰਣਜੀਤ ਦੇ ਨਾਲ ਹੀ ਚੱਲ ਜਾਣਾ ਵਾ।
ਰਹਿਣ ਹੀ ਆਈ ਹੈ ਤੂੰ ਇੱਥੇ, ਮੈਂ ਰੱਖ ਕੇ ਜਾਣਾ ਵਾ। ਮੇਰੀ ਗੱਲ ਸੁਣੋ, ਥੋੜੇ ਦਿਨ ਰਹੂਗੀ, ਰੈਸਟ ਕਰੂਗੀ, ਡਾਕਟਰ ਨੇ ਰੈਸਟ ਦੱਸੀ ਇਹਨੂੰ, ਇਦਾਂ ਦੀ ਗੱਲ ਨਹੀਂ ਹੈ।
ਮੇਰੀ ਗੱਲ ਸੁਣੋ।
ਗੁੱਸਾ ਨਾ ਚੜਾ, ਰਹਿਣਾ ਹੀ ਪੈਣਾ ਤੈਨੂੰ।
ਮੈਂ ਰਹਿਣਾ ਨਹੀਂ ਆ, ਮੈਂ ਤੁਹਾਡੇ ਨਾਲ ਹੀ ਜਾਣਾ ਵਾ। ਹਾਂ ਵੇਖੋ, ਮਿਲ ਗਿਲ ਲਿਆ ਉਹਨਾਂ ਨੂੰ, ਹੋਰ 2-3 ਘੰਟੇ ਬਹਿਨੇ ਆ, ਗੱਪਾਂ ਛੱਪਾਂ ਮਾਰਦੇ ਆ ਤੇ ਮੁੜ ਕੇ ਦੱਸ ਕੀ ਆ, ਰਾਤ ਤਾਂ ਸੌਣਾ ਹੀ ਹੁੰਦਾ, ਉੱਥੇ ਕੀ ਤੇ ਇੱਥੇ ਕੀ।
ਨਹੀਂ ਸ਼ਮੀ, ਰਹਿਣਾ ਤੂੰ, ਤੈਨੂੰ ਰੱਖਣਾ ਹੁਣ ਆਪਾਂ।
ਨਹੀਂ।
ਮੈਂ ਕੀ ਕਹਿ ਕੇ ਆਇਆ?
ਜੇ ਤੈਨੂੰ ਭਾਜੀ ਕਹਿੰਦੇ ਤੇ ਤੈਨੂੰ ਕੀ ਗੱਲ ਆ?
ਮੈਂ ਇਹਨੂੰ ਇੱਕ ਹੀ ਕਹਿ ਕੇ ਆਇਆ, ਮੈਂ ਇਹੋ ਕਹਿ ਕੇ ਆਇਆ ਸੀ, ਮੇਰੀ ਗੱਲ ਸੁਣ, ਜਦੋਂ ਤੈਨੂੰ ਜ਼ਰੂਰਤ ਹੋਊਗੀ ਮੇਰੀ, ਮੈਂ ਆ ਜਾਇਆ ਕਰੂੰਗਾ ਇੱਥੇ, ਕੋਈ ਗੱਲ ਨਹੀਂ, ਥੋੜੇ ਦਿਨ ਰਹਿ ਲਾ, ਦੋ ਚਾਰ ਦਿਨ ਲਾ ਲਾ, ਤੇਰਾ ਮਨ ਹੋ ਜਾਊਗਾ।
ਸਗੋਂ ਵਧੀਆ ਵਾ, 2-4 ਦਿਨ ਲਾ ਲਾ, ਹੁਣ ਤੇ ਭਾਜੀ ਖੁਦ ਕਹਿੰਦੇ ਆ।
ਹਾਂ ਬਸ ਫਿਰ ਕਿਹੜੀ ਗੱਲ ਆ? ਨਾਲੇ ਸਾਰੇ ਕਹਿੰਦੇ ਆ, ਸਿਮਰਤ ਨੇ ਵੀ ਕਿਹਾ, ਮੰਮੀ ਨੇ ਵੀ ਕਿਹਾ, ਸਾਰਿਆਂ ਨੇ ਕਿਹਾ, ਇਹਨੂੰ ਕਾਹਦੀ ਜਿਹੜੀ ਕਾਹਲੀ ਆ?
ਸਿਮਰਤ ਨੇ ਕਿਹਾ?
ਯਾਰ ਲੈ, ਉਹ ਸਗੋਂ ਸਮਾਨ ਦੀ ਮੈਂ ਘਰ ਦਾ ਸਾਰਾ ਕੰਮ ਸਾਂਭ ਲੂੰਗੀ, ਹੋਰ ਕੀ ਚਾਹੀਦਾ ਦੱਸ।
ਲੈ ਲੱਕੀ, ਤੇਰੇ ਸਮਝਾਉਣ ਦਾ ਏਡੀ ਜਲਦੀ ਅਸਰ ਹੋ ਗਿਆ।
ਚਲੋ ਵਧੀਆ ਵਾ, ਸਮਝ ਗਈ।
ਉਹ ਤੇ ਇਹਨੇ ਸਮਝ ਗਈ, ਇਹਨੂੰ ਵੀ ਸਮਝਾਓ ਨਾ ਹੁਣ, ਇਹ ਨੀ ਸਮਝਣ ਦੀ, ਇਹਦੀ ਵੀ ਚੱਲ ਜਾਣਾ ਵਾ। ਦੱਸ ਰੁਕ ਜਾਓ, ਹੁਣ ਸਾਰੇ ਕਹਿੰਦੇ ਆ।
ਨਹੀਂ ਰਣਜੀਤ, ਚਾਹ ਪਾਣੀ ਪੀ ਕੇ ਮੈਂ ਨਾਲ ਹੀ ਜਾਣਾ ਤੁਹਾਡੇ।
ਲੋ, ਇਹਦੀ ਇੱਕੋ ਜਿੱਦ ਆ।
ਭਾਬੀ, ਫੇਰ ਕਿਤੇ ਆਉਂਗੀ, ਮੈਨੂੰ ਨਾ ਥੋੜਾ ਬਸ ਕੰਮ ਜਿਹਾ ਵਾ ਘਰੇ।
ਤੇ ਤੂੰ ਐ ਕਰਨਾ ਸੀ, ਰਸਤੇ ਤੋਂ ਕਹਿ ਦੇਣਾ ਸੀ, ਟੈਲੀਫੋਨ ਕਰ ਦੇਣਾ ਸੀ, ਉੱਥੋਂ ਹੀ ਮਿਲ ਜਾਣਾ ਸੀ ਸਾਨੂੰ।
ਤੇ ਮੈਂ ਪਹਿਲਾਂ ਚਾਹ ਬਣਾ ਕੇ ਰੱਖ ਜਾਂਦੇ ਆ, ਤੈਨੂੰ ਮੈਂ ਚਾਹ ਪਿਆਉਂਦੀ ਤੇ ਤੂੰ ਚੱਲਦੀ ਬਣਦੀ।
ਉਹ ਕੋਈ ਕੰਮ ਨਹੀਂ ਇਹਨੂੰ, ਵੈਸੇ ਕਰੀ ਜਾਂਦੀ ਜਾਣ ਦੀ ਮਰੀ। ਕੋਈ ਗੱਲ ਨਹੀਂ, ਕੁਛ ਨਹੀਂ ਹੈ, ਇੱਥੇ ਰੁਕ ਜਾ ਥੋੜੇ ਦਿਨ, ਰੈਸਟ ਕਰ, ਕੋਈ ਗੱਲ ਨਹੀਂ।
ਪੀ ਲਓ ਤੁਸੀਂ ਪਹਿਲੇ।
ਹੋਰ ਮਾਸੀ ਜੀ ਹੁਣ ਸਭ ਠੀਕ ਹੈ ਨਾ? ਹੈਂ ਭਾਜੀ?
ਚਲਾ ਸ਼ਮੀ।
ਸਾਰੇ ਵਧੀਆ ਜੀ, ਸਾਰੇ ਠੀਕ ਠਾਕ ਜੀ ਭਾਜੀ।
ਆਈ ਦੋ ਮਿੰਟ।
ਚਲੋ ਤੁਸੀਂ ਦੋਵੇਂ ਭਰਾ ਬਹਿ ਕੇ ਗੱਲਾਂ ਕਰੋ, ਮੈਂ ਜਰਾ ਆਈ 2 ਮਿੰਟ।
ਆਈ ਜੇ ਮੈਂ।
ਹਾਂ ਠੀਕ ਹੈ।
ਕਰੋ ਗੱਲਾਂ ਬਾਤਾਂ ਕਰੋ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਭਾਜੀ ਠੀਕ ਠਾਕ ਜੀ? ਸਭ ਵਧੀਆ?
ਹਾਂ ਵਧੀਆ ਵਧੀਆ। ਅੱਛਾ ਭਾਜੀ, ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ, ਸਿਮਰਤ ਵਾਕਈ ਸੁਧਰ ਗਈ ਨਾ?
ਲੈ, ਸੁਧਰ ਗਈ, ਤੁਸੀਂ ਪੂਰੀ ਸੁਧਾਰ ਕੇ ਆਏ ਜੇ।
ਨਹੀਂ, ਕੰਮ ਕਾਰ ਕਰਦੀ ਆ ਨਾ ਹੁਣ?
ਹਾਂ ਹਾਂ, ਅੱਜ ਤੇ ਕਹਿਣ ਦੀ ਜਾਂਦੀ ਲੈ ਜਾਓ, ਕੋਈ ਗੱਲ ਨਹੀਂ, ਦੀਦੀ ਨੂੰ ਲੈ ਜਾਓ, ਤੁਸੀਂ ਛੱਡ ਆਓ, ਮੈਂ ਸਾਰਾ ਘਰ ਦਾ ਕੰਮ ਸਾਂਭ ਲੂੰਗੀ, ਤੁਸੀਂ ਦੱਸੋ ਕੋਈ ਗੱਲ ਨਹੀਂ। ਮੈਂ ਕਿਹਾ ਬੜੀ ਵਧੀਆ ਗੱਲ ਹੈ ਤੇ।
ਭਾਜੀ, ਮੈਨੂੰ ਬੜੀ ਚਿੰਤਾ ਸੀ ਵੀ ਚਲੋ ਤੁਹਾਡੇ ਘਰ ਦਾ ਮਾਹੌਲ ਠੀਕ ਹੋ ਗਿਆ। ਜੇ ਇਹੋ ਗੱਲ ਤੁਸੀਂ ਪਹਿਲੋਂ ਦੱਸੀ ਹੁੰਦੀ ਨਾ ਤੇ ਇਹ ਕਦੋਂ ਦਾ ਮਾਹੌਲ ਠੀਕ ਹੋ ਜਾਣਾ ਸੀ।
ਲੈ, ਨਾ ਨਾ ਭਾਜੀ, ਮੈਂ ਇਹ ਗੱਲ ਚਾਹਣਾ ਵੀ ਘਰ ਦੀ ਗੱਲ ਇੱਥੇ ਕਿਉਂ ਪਹੁੰਚਦੀ, ਉੱਥੇ ਸਾਰਾ ਕੁਝ ਸਹੀ ਹੋ ਜਾਂਦਾ। ਪਰ ਸਾਨੂੰ ਕੀ ਪਤਾ ਇਹ ਨੌਬਤ ਇੱਥੋਂ ਤੱਕ ਪਹੁੰਚਣੀ ਪਹੁੰਚਣੀ ਹੈ। ਚਲੋ ਜੋ ਵੀ ਹੋਇਆ ਸਾਰਾ ਕੁਝ ਸਹੀ ਹੋ ਗਿਆ, ਨਿਬੜ ਗਿਆ, ਵਧੀਆ ਕੁੜੀ ਸਮਝ ਗਈ ਆ, ਸਾਰਾ ਘਰ ਦਾ ਕੰਮ ਸਾਂਭਣ ਹੁਣ, ਹੋਰ ਕੀ ਚਾਹੀਦਾ।
ਚਲੋ ਭਾਜੀ, ਤੁਹਾਡੀ ਵੀ ਛੋਟੀ ਭੈਣ ਆ, ਤੁਸੀਂ ਵੀ ਸਮਝਾਇਆ ਕਰੋ।
ਹਾਂ ਹਾਂ, ਬਿਲਕੁਲ ਬਿਲਕੁਲ, ਅਸੀਂ ਤਾਂ ਸਮਝਾਉਣਾ ਹੀ ਆ, ਮੈਂ ਤਾਂ ਹੁਣ ਵੀ ਸਮਝਾਉਂਦਾ ਹੀ ਆਇਆ।
ਬਾਕੀ ਮਾਸੀ ਤੇ ਕਹਿੰਦੇ ਸੀ ਕਿ ਸਮਝਾਈ ਦਾ ਬਥੇਰਾ ਵਾ, ਬਾਕੀ ਇਹ ਨਿਆਣੀ ਮਾਤਾ ਜੇ ਕੋਈ ਗਲਤੀ ਕਰਦੀ ਛੋਟੀ ਤੇ ਮਾਫ ਕਰ ਦਿਆ ਕਰੋ। ਐਰਕੀ ਤਾਂ ਉਹਨੇ ਵੱਡੀ ਗਲਤੀ ਕੀਤੀ ਆ।
ਮਾਫ ਦੇ ਲਾਇਕ ਤੇ ਨਹੀਂ ਹੈਗੀ ਸੀ, ਇਹ ਤਾਂ ਮੈਨੂੰ ਵੀ ਬੜਾ ਮਹਿਸੂਸ ਹੋਇਆ।
ਪਰ ਨਹੀਂ, ਜਿਹੜੇ ਹਿਸਾਬ ਨਾਲ ਅੱਜ ਗੱਲ ਕਰਨ ਦੀ ਨਾ, ਬੜੇ ਪਿਆਰ ਨਾਲ ਗੱਲ ਕਰਨ ਦੀ ਸੀ, ਮੈਨੂੰ ਲੱਗਦਾ ਸਮਝ ਗਈ ਹੈ, ਘਰ ਦਾ ਕੰਮ ਕਾਰ ਸਾਰਾ ਕੁਝ ਸਾਂਭੂਗੀ। ਉਹਨੂੰ ਪਛਤਾਵਾ ਵਾ ਮੈਨੂੰ ਲੱਗਦਾ।
ਚਲੋ ਕੋਈ ਨਹੀਂ, ਆਪਾਂ ਸ਼ੰਮੀ ਨੂੰ 4 ਦਿਨ ਰੱਖ ਲੈਂਦੇ ਆ, ਦੇਖਦੇ ਆ ਕਰੂਗੀ ਭਲਾ ਘਰ ਦਾ ਕੰਮ।
ਤਾਈਓ ਤਾਂ ਮੈਂ ਕਹਿੰਦਿਆ ਰਹਿ ਪਾ ਇੱਥੇ, ਇਹਨੇ ਜਿੱਦਣ ਫੜੀ ਮੈਂ ਜਾਣਾ ਹੀ ਜਾਣਾ ਅੱਜ।
ਭਾਜੀ, ਤੁਸੀਂ ਗੱਲ ਦੱਸ ਕੇ ਨਾ ਮੇਰੀ ਚਿੰਤਾ ਲਾਤੀ ਤੁਸੀਂ।
ਚਲੋ ਵਧੀਆ ਵਧੀਆ, ਸਾਰਾ ਕੁਝ ਸਹੀ ਹੋ ਗਿਆ। ਇਹਨੂੰ ਰੱਖੋ ਥੋੜੇ ਦਿਨ ਤੇ ਮੈਂ ਕਿਹਾ ਰੈਸਟ ਰੁਸਟ ਕਰ ਰਹੇ, ਥੋੜਾ ਸਹੀ ਹੋ ਜੂਗੀ ਨਾ।
ਹਾਂ ਹਾਂ, ਠੀਕ ਆ, ਕੋਈ ਨਹੀਂ।
ਨਾਲੇ ਉਹਨੂੰ ਵੀ ਥੋੜਾ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਊਗਾ।
ਹਾਂਜੀ ਹਾਂਜੀ, ਕਰੂਗੀ ਕਰੂਗੀ, ਕਿਉਂ ਨਹੀਂ। ਹੋਰ ਸਾਹਿਲ ਦਾ ਸੁਣਾਓ?
ਸਾਹਿਲ ਵੀ ਵਧੀਆ ਵਾ। ਤੁਹਾਨੂੰ ਪਤਾ ਸਾਹਿਲ ਦਾ ਆਪੇ ਸਾਰਾ ਕੁਝ ਸਹੀ ਹੋਣਾ, ਘਰ ਦਾ ਮਾਹੌਲ ਸਾਰਾ ਵਧੀਆ ਹੋ ਗਿਆ, ਸਾਹਿਲ ਨੇ ਆਪੇ ਸਹੀ ਹੋ ਜਾਣਾ।
ਚਲੋ ਠੀਕ ਆ, ਵਧੀਆ।
ਉਹ ਵੀ ਤਾਂ ਇਹੋ ਹੀ ਚਾਹੁੰਦਾ ਵਾ ਵੀ ਘਰ ਦਾ ਕੰਮ ਕਾਰ ਹੁੰਦਾ ਰਹੇ ਵਧੀਆ ਤੇ ਸਾਰਾ ਕੁਝ ਸਹੀ ਹੋਣਾ ਸੈੱਟ।
ਹਾਂਜੀ ਭਾਜੀ, ਹਰ ਇਨਸਾਨ ਚਾਹੁੰਦਾ ਵਾ ਵੀ ਘਰ ਦਾ ਮਾਹੌਲ ਵਧੀਆ ਬਣਿਆ ਰਵੇ।
ਹਾਂ।
ਤੈਨੂੰ ਮੈਂ ਤਾਂ ਇੱਧਰ ਲੈ ਕੇ ਆਈ ਆ। ਕੀ ਗੱਲ ਹੈ, ਤੂੰ ਰਹਿਣ ਕਿਉਂ ਨਹੀਂ ਦਈ ਹੈਗੀ?
ਨਹੀਂ
ਇੰਨਾ ਭਾਜੀ ਕਹਿੰਦੇ ਵੀ ਤੂੰ ਰਹਿ ਪੈ ਰਹਿ ਪੈ, ਨਾਲੇ ਤੇਰਾ ਰੰਗ ਵੀ ਉੱਡਿਆ ਉੱਡਿਆ ਵਾ। ਕੋਈ ਗੱਲ ਹੋਈ ਘਰ 'ਚ?
ਭਾਬੀ, ਕੀ ਦੱਸਾਂ ਮੈਂ ਤੁਹਾਨੂੰ। ਤੁਹਾਨੂੰ ਪਤਾ ਜੋ ਕੁਝ ਮੈਂ ਛਪਾਇਆ ਸੀ ਨਾ ਘਰਦਿਆਂ ਤੋਂ, ਉਹ ਸਾਰਾ ਕੁਝ ਸਿਮਰਤ ਨੂੰ ਪਤਾ ਲੱਗ ਗਿਆ ਕਿ ਮੈਂ ਮਾਂ ਨਹੀਂ ਬਣ ਸਕਦੀ।
ਸਿਮਰਤ ਨੂੰ ਕਿੰਨੇ ਦੱਸ ਦਿੱਤਾ ਵਾ?
ਭਾਬੀ, ਉਹਨੇ ਕਿਤੇ ਮੈਨੂੰ ਗੱਲ ਕਰਦਿਆਂ ਸੁਣ ਲਿਆ ਫੋਨ ਤੇ।
ਤਾਂ ਹੀ ਉਦਣ ਬੋਲੀ ਸੀ।
ਹਾਂ, ਕਿਉਂਕਿ ਇਹ ਗੱਲ ਤੇ ਮੈਂ ਕੱਢੀ ਨਹੀਂ ਹੈਗੀ ਕਿਤੇ ਵੀ। ਮੈਂ ਤੇ ਕਿਸੇ ਨੂੰ ਹੋਰ ਕੋਈ ਗੱਲ ਕੀਤੀ ਨਹੀਂ ਘਰ 'ਚ, ਉਹਨੂੰ ਕਿੱਥੋਂ ਪਤਾ ਲੱਗਣਾ ਸੀ? ਮੈਂ ਸਿਰਫ ਫੋਨ ਤੇ ਉਦਣ, ਸਿਰਫ ਤੁਹਾਨੂੰ ਇਸ ਗੱਲ ਦਾ ਪਤਾ ਵਾ, ਸਿਰਫ ਤੁਹਾਨੂੰ।
ਨਹੀਂ, ਜੇ ਤੇਰੀ ਸੱਸ ਨੂੰ ਪਤਾ ਲੱਗਾ ਤੇ ਉਹ ਕੀ ਕਹਿੰਦੀ ਹੁਣ? ਬੋਲੀ ਤੇ ਨਹੀਂ ਤੈਨੂੰ?
ਨਹੀਂ ਭਾਬੀ, ਮੇਰੀ ਸੱਸ ਨੂੰ ਅਜੇ ਕੁਝ ਨਹੀਂ ਪਤਾ ਹੈਗਾ, ਪਰ ਨਾ ਸਿਮਰਤ ਮੈਨੂੰ ਚੈਲੰਜ ਕਰਨ ਡਈ ਹੈ, ਕਹਿਣ ਡਈ ਆ ਕਿ ਜੇ ਤੂੰ ਮੇਰੇ ਕਹਿਣੇ ਤੇ ਨਾ ਚੱਲੀ, ਜੋ ਮੈਂ ਕਹੂੰਗੀ ਉਹ ਕਰਨਾ ਹੀ ਅੱਜ ਤੋਂ ਬਾਅਦ, ਤੇ ਜੇ ਤੂੰ ਨਾ ਕੀਤਾ ਮੈਂ ਮੰਮੀ ਜੀ ਨੂੰ ਸਭ ਨੂੰ ਦੱਸ ਦੇਣਾ ਵਾ, ਤੇਰੇ ਨਾਲ ਜੋ ਹੁੰਦਾ ਹੋਵੇ। ਸੀਮਾ ਭਾਬੀ, ਮੈਂ ਬੜੀ ਤੰਗ ਆ। ਤੁਹਾਨੂੰ ਪਤਾ ਅੱਜ ਉਹਨੇ ਸਿੱਧਾ ਸਿੱਧਾ ਮੈਨੂੰ ਧਮਕੀ ਦਿੱਤੀ ਆ ਕਿ 2 ਮਿੰਟ ਜਾ ਤੇ ਪੇਕਿਆਂ ਤੋਂ ਹੋ ਕੇ ਤੇ ਭੌਂਦੀ ਪੈਰੀ ਵਾਪਸ ਆ ਜਾ ਸ਼ਾਮਾਂ ਤੱਕ, ਤੇ ਆਣ ਕੇ ਸਾਰਾ ਕੰਮ ਕਰਨਾ ਵਾ, ਕਿਉਂਕਿ ਮੰਮੀ ਸ਼ਾਮਾਂ ਨੂੰ ਚੱਲ ਜਾਂਦੇ ਸੈਰ ਸੂਰ ਤੇ। ਉਹਨੂੰ ਇਹ ਆ ਵੀ ਆਣ ਕੇ ਸਾਰਾ ਘਰ ਦਾ ਕੰਮ ਕਰੇ, ਰੋਟੀ ਪਾਣੀ ਬਣਿਆ ਹੋਣਾ ਵਾ, ਤੇ ਬਾਅਦ 'ਚ ਸ਼ੰਮੀ ਕਹਿ ਦੂਗੀ ਕਿ ਸਿਮਰਤ ਨੇ ਰੋਟੀ ਪਾਣੀ ਬਣਾਇਆ ਵਾ, ਹਾਂ ਕੁਝ ਕਰਦੀ ਫਿਰਦੀ ਜੇ।
ਤੇ ਨਾਲ ਮੇਰਾ ਹੋ ਜੇ। ਇਹਦਾ ਤੇ ਦਿਮਾਗ ਹੀ ਬੜਾ ਸ਼ਾਤਰ ਆ। ਇਹ ਕੁੜੀ ਪਤਾ ਨਹੀਂ ਕੀ ਕਰਦੀ ਫਿਰਦੀ ਆ। ਮੈਂ ਹੁਣੇ ਥੋੜਾ ਚਿਰ ਹੋਇਆ ਚਾਚੀ ਜੀ ਨਾਲ ਇਹੋ ਹੀ ਗੱਲਾਂ ਕਰਨ ਦੀ ਆ। ਪਰ ਇਸ ਤਰ੍ਹਾਂ ਥੋੜੀ ਵੀ ਤੂੰ ਸਾਰੀ ਜ਼ਿੰਦਗੀ ਇਸ ਤਰ੍ਹਾਂ ਕੱਟੇਗੀ, ਉਹਦੇ ਅਧੀਨ ਰਹੇਂਗੀ ਵੀ ਜੋ ਉਹ ਕਹੇਗੀ ਉਹ ਕਰੇਗੀ।
ਭਾਬੀ, ਤੁਹਾਨੂੰ ਤਾਂ ਪਤਾ ਹੀ ਹੈ ਕਿ ਰਣਜੀਤ ਮੈਨੂੰ ਕਿੰਨਾ ਪਿਆਰ ਕਰਦੀ ਹੈ, ਤੇ ਮੇਰੀ ਸੱਸ ਪਹਿਲੇ ਨਹੀਂ ਸੀ ਮੇਰੇ ਨਾਲ ਸਹੀ, ਪਰ ਹੁਣ ਮੈਨੂੰ ਪਤਾ ਕਿੰਨਾ ਪਿਆਰ ਕਰਦੀ ਹੈ। ਸਿਰਫ ਮੇਰੀ ਸੱਸ ਤਾਂ ਪਿਆਰ ਕਰਦੀ ਹੈ ਕਿ ਮੇਰੇ ਘਰ ਬੱਚਾ ਹੋ ਜੇ ਤੇ ਅੱਗੋਂ ਇਹਨਾਂ ਦਾ ਅੰਸ਼ ਤੁਰ ਪਏ।
ਪਰ ਹੁਣ ਇਹ ਕੁੜੀ ਦਾ ਕਰਨਾ ਤੇ ਕਰਨਾ ਕੀ ਆ?
ਤੇ ਜੇ ਮੇਰੀ ਸੱਸ ਨੂੰ ਪਤਾ ਲੱਗ ਗਿਆ ਤੇ ਉਹਨੇ ਤੇ ਮੈਨੂੰ ਘਰੋਂ ਬਾਹਰ ਕੱਢ ਦੇਣਾ ਵਾ। ਇੰਨਾ ਮੈਨੂੰ ਪਤਾ ਵਾ ਕਿ ਮੇਰੀ ਸੱਸ ਨੇ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ, ਉਹਨੇ ਮੈਨੂੰ ਘਰੋਂ ਬਾਹਰ ਕੱਢ ਕੇ ਹੀ ਸਾਹ ਲੈਣਾ ਵਾ।
ਚੱਲ ਛੱਡ ਤੂੰ ਇਹ, ਮੈਨੂੰ ਇੱਕ ਗੱਲ ਇਹ ਦੱਸ, ਰਾਣੇ ਭਾਜੀ ਨੂੰ ਪਤਾ ਵਾ ਵੀ ਸਿਮਰਤ ਨੂੰ ਪਤਾ ਲੱਗ ਗਿਆ ਵਾ?
ਨਹੀਂ ਭਾਬੀ, ਇਹਨਾਂ ਨੂੰ ਕੁਝ ਨਹੀਂ ਪਤਾ। ਇਹ ਤੇ ਚਾਈ ਚਾਈ ਕਹਿਣ ਡੇ ਸੀ ਕਿ ਤੂੰ ਇੱਥੇ ਨਹੀਂ ਰੈਸਟ ਕਰਦੀ ਹੈਗੀ, ਕੁਝ ਨਾ ਕੁਝ, ਕੁਝ ਨਾ ਕੁਝ ਕੰਮ ਕਰਦੀ ਰਹਿੰਦੀ ਆਂ। ਤੇ ਚੱਲ ਤਿਆਰ ਹੋ ਤੇ ਤੈਨੂੰ ਮੈਂ ਉੱਥੇ ਛੱਡ ਕੇ ਆਵਾਂ ਭਾਬੀ ਹੁਣਾਂ ਕੋਲ, ਤੇ 4-5 ਦਿਨ ਰਹਿ ਤੇ ਰੈਸਟ ਕਰ। ਭਾਬੀ, ਮੈਨੂੰ ਨਹੀਂ ਆਸ ਕਿ ਸਿਮਰਤ ਇਦਾਂ ਕਰੂਗੀ। ਦੇਖੋ, ਮੇਰੀ ਛੋਟੀ ਭੈਣ ਆ, ਜੇ ਤੂੰ ਸੁਣ ਵੀ ਲਿਆ ਵਾ ਤੇ ਤੂੰ ਉਸੇ ਵੇਲੇ ਮੇਰੇ ਕੋਲ ਆ ਕਿ ਦੀਦੀ ਆਹ ਕੀ ਗੱਲ ਆ ਜਾਂ ਕਿੱਦਾਂ ਵਾ। ਕੋਈ ਹਮਦਰਦੀ ਨਹੀਂ ਮੇਰੇ ਨਾਲ, ਉਹ ਤੇ ਮੈਨੂੰ ਧਮਕੀਆਂ ਦੇਣ ਡਈ ਆ।
ਹਾਏ, ਇੰਨਾ ਕੁੜੀ ਨੂੰ ਉਦੋਂ ਸਮਝਾਇਆ ਨਾ, ਪਰ ਇਹ ਕੁੜੀ ਦਾ ਮਾਸਾ ਨਹੀਂ ਦਿਮਾਗ ਕੰਮ ਕਰਦਾ।
ਮੈਨੂੰ ਨਹੀਂ ਪਤਾ ਭਾਬੀ,
ਦਿਮਾਗ ਇਹਦਾ ਕੰਮ ਦੂਸਰੇ ਪਾਸੇ ਕਰਨ ਲੱਗ ਪਿਆ ਵਾ।
ਇਹਨੂੰ ਮੈਂ ਇੱਥੋਂ ਲੈ ਕੇ ਚੱਲੀ ਆ ਤੇ ਇਹ ਮੇਰੇ ਪੈਰਾਂ 'ਚ ਹੀ ਕੰਡੇ ਖਿਲਾਰੂਗੀ। ਮੈਂ ਸੋਚਦੀ ਸੀ ਆਪਾਂ ਦੋਵੇਂ ਭੈਣਾਂ ਰਵਾਂਗੀਆਂ, ਦੋਵੇਂ ਭੈਣਾਂ ਕੰਮ ਕਰਿਆ ਕਰਾਂਗੀਆਂ, ਦੋਵੇਂ ਭੈਣਾਂ ਇੱਕ ਦੂਜੇ ਦਾ ਸਾਥ ਦੇਵਾਂਗੀਆਂ, ਦੁੱਖ ਸੁੱਖ ਵੰਡਿਆ ਕਰਾਂਗੀਆਂ, ਇੱਧਰ ਨੂੰ ਆਇਆ ਕਰਾਂਗੇ, ਹਨਾ। ਤੁਸੀਂ ਉੱਥੇ ਜਾਓਗੇ ਤੇ ਫਿਰ ਤੁਹਾਡੇ ਵਾਸਤੇ ਰੋਟੀ ਪਾਣੀ ਬਣਾਇਆ ਕਰਾਂਗੇ, ਚਾਈ ਚਾਈ ਗੱਲਾਂ ਬਾਤਾਂ ਮਾਰਿਆ ਕਰਾਂਗੇ। ਮੈਨੂੰ ਨਹੀਂ ਪਤਾ ਕਿ ਸਿਮਰਤ ਦੇ ਦਿਲ 'ਚ ਆਹ ਖੋਟਾਂ ਹੈਗੀਆਂ ਸਾਰੀਆਂ।
ਸਿਮਰਤ ਨੇ ਤੇ ਬਹੁਤ ਹੀ ਦਿਮਾਗ ਇਹਦਾ ਚੱਲਣ ਲੱਗ ਪਿਆ। ਹੁਣ ਮੈਨੂੰ ਦੱਸ ਵੀ ਅੱਗੇ ਕਰਨਾ ਕੀ ਹੋ? ਦੱਸੀਏ ਤੇਰੀ ਸੱਸ ਨੂੰ ਕਿ ਨਾ? ਮੈਂ ਚਾਚੀ ਜੀ ਨਾਲ ਗੱਲ ਕਰ ਦਿੰਦੀ ਥੋੜੀ ਜੀ, ਤੇ ਆਪੇ ਗੱਲ ਕਰ ਲੈਂਦੇ ਆ।
ਨਾ ਨਾ ਭਾਬੀ, ਭੂਆ ਜੀ ਨਾਲ ਗੱਲ ਨਾ ਕਰਿਓ। ਤੁਹਾਨੂੰ ਪਤਾ ਉਹ ਬੜੇ ਖੁਸ਼ ਆ ਕਿ ਮੇਰੀ ਧੀ ਘਰ ਬੱਚਾ ਹੋ ਜਾਣਾ ਵਾ। ਸਮਝੋ ਨਾ ਗੱਲ ਨੂੰ, ਜਦੋਂ ਉਹਨਾਂ ਨੂੰ ਪਤਾ ਲੱਗੂਗਾ ਤੇ ਉਹ ਕੀ ਕਰਨਗੇ। ਦੂਜੀ ਗੱਲ, ਭੂਆ ਜੀ ਤੇ ਚਾਚੀ ਜੀ 'ਚ ਆਪਸ ਦੀ ਲੜਾਈ ਛਿੜ ਪੈਣੀ, ਉਹਨਾਂ ਦੀ ਤੇ ਅੱਗੇ ਨਹੀਂ ਬਣਨ ਡਈ, ਤੇ ਉਹਨਾਂ 'ਚ ਉਹ ਜੰਗ ਛਿੜਨੀ ਆ ਨਾ ਜਿਹੜੀ ਸਾਰੀ ਉਮਰ ਨਹੀਂ ਖਤਮ ਹੋਣੀ।
ਪਰ ਸ਼ੰਮੀ,
ਤੁਹਾਨੂੰ ਪਤਾ ਚਾਚੀ ਜੀ ਅੱਗੇ ਗਲਤ ਸਮਝਦੇ ਆ, ਉਹ ਸੋਚਦੇ ਆ ਕਿ ਮੈਂ ਆਪਣੀ ਧੀ ਨੂੰ ਬੜਾ ਸਮਾਨ ਦਿੱਤਾ ਵਾ ਨਾ, ਤਾਂ ਕਰਕੇ ਸ਼ੰਮੀ ਸੜਦੀ ਆ। ਉਹ ਤੇ ਅੱਗੇ ਮੈਨੂੰ ਤਾਨੇ ਮਿਹਣੇ ਦਿੰਦੇ, ਜਦੋਂ ਮੈਂ ਆਉਂਦੀ ਉਦੋਂ ਤਾਨੇ ਮਿਹਣੇ ਦਿੰਦੇ ਆ।
ਪਰ ਇਹ ਕਿੱਦਾਂ ਕਿੱਦਾਂ ਕਰੇਂਗੀ ਤੂੰ ਇਸ ਤਰ੍ਹਾਂ ਜ਼ਿੰਦਗੀ ਕਿਵੇਂ ਕੱਟੇਂਗੀ? ਸਾਰੀ ਉਮਰ ਉਹਦੇ ਅਧੀਨ ਰਹੇਂਗੀ? ਕੁਛ ਨਾ ਕੁਛ ਤੇ ਕਰਨਾ ਪੈਣਾ ਹੀ ਆ।
ਕੀ ਕਰਾਂ ਭਾਬੀ, ਮੈਨੂੰ ਕੁਝ ਸਮਝ ਨਹੀਂ ਲੱਗਣ ਡਈ। ਮੈਂ ਤੇ ਬੌਂਦਲੀ ਪਈ ਆ। ਨਾ ਮੈਂ ਰਣਜੀਤ ਨੂੰ ਦੱਸਣ ਡਈ ਆ ਕਿ ਰਣਜੀਤ ਮੈਂ ਆਹ ਸਿਚੁਏਸ਼ਨ ਚੋਂ ਗੁਜ਼ਰਨ ਡਈ ਆ, ਮੈਂ ਕੀ ਕਰਾਂ। ਤੁਹਾਨੂੰ ਪਤਾ ਜੇ ਰਣਜੀਤ ਨੂੰ ਪਤਾ ਲੱਗ ਗਿਆ, ਇਹਨਾਂ ਨੇ ਚਪੇੜਾਂ ਮਾਰ ਦੇਣੀਆਂ ਸਿਮਰਤ ਦੇ। ਇਹਨਾਂ ਦਾ ਸੁਭਾਅ ਬੜਾ ਭੈੜਾ ਵਾ।
ਪਰ ਤੈਨੂੰ ਫੈਸਲਾ ਲੈਣਾ ਪੈਣਾ, ਜਾਂ ਤੇ ਤੈਨੂੰ ਰਣਜੀਤ ਨੂੰ ਦੱਸਣਾ ਪੈਣਾ ਤੇ ਜਾਂ ਇੱਧਰ ਭੂਆ ਜੀ ਨੂੰ ਦੱਸ ਦੇ ਆਪਣੇ ਨੂੰ। ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਸ਼ੰਮੀ।
ਭਾਬੀ, ਗੱਲ ਤੇ ਉਹੀ ਆ, ਭੂਆ ਜੀ ਵੀ ਜਾ ਕੇ ਲੜਾਈ ਕਰਨਗੇ ਉੱਥੇ, ਇੱਥੇ ਚਾਚੀ ਜੀ ਨਾਲ ਵੱਖਰੀ ਲੜਾਈ ਪੈ ਜਾਣੀ, ਸਿਮਰਤ ਨਾਲ ਪੈ ਜਾਣੀ ਉੱਧਰ। ਮੈਂ ਦੱਸੋ ਕੀ ਕਰਾਂ, ਮੈਂ ਪਰਿਵਾਰਾਂ ਨੂੰ ਕਿੱਦਾਂ ਸਾਂਭਾਂ, ਮੈਨੂੰ ਕੁਝ ਸਮਝ ਨਹੀਂ ਲੱਗਦੀ ਪਈ। ਦੂਜਾ ਮੈਂ ਖੁਦ ਇੰਨੀ ਪਰੇਸ਼ਾਨ ਹਾਂ ਆਪਣੇ ਬੱਚੇ ਕਰਕੇ। ਤੁਸੀਂ ਸੋਚੋ, ਜਦੋਂ ਡਾਕਟਰ ਨੇ ਮੈਨੂੰ ਕਿਹਾ ਹੋਊਗਾ ਕਿ ਤੂੰ ਕਦੀ ਮਾਂ ਨਹੀਂ ਬਣ ਸਕਦੀ, ਮੇਰੇ ਤੇ ਕੀ ਬੀਤੀ ਹੋਊਗੀ।
ਸ਼ੰਮੀ, ਤੂੰ ਹੌਸਲਾ ਰੱਖ, ਤੂੰ ਉਸ ਪਰਮਾਤਮਾ ਤੇ ਵਿਸ਼ਵਾਸ ਰੱਖ। ਵਿਸ਼ਵਾਸ ਹੋਣਾ ਚਾਹੀਦਾ ਉਸ ਪਰਮਾਤਮਾ ਤੇ। ਪਹਿਲੋਂ ਤੂੰ ਇਹਦਾ ਹੱਲ ਲੱਭ ਜਿਹੜਾ ਇਹਨੂੰ ਪਤਾ ਲੱਗਾ ਵਾ।
ਹੁਣ ਜਾਂ ਮੈਂ ਇਹਦੇ ਨਾਲ ਗੱਲ ਕਰਾਂ, ਤੂੰ ਮੈਨੂੰ ਦੱਸ ਦੇ ਕੀ ਕਰਾਂ। ਮੈਨੂੰ ਤਾਂ ਆਪ ਨਹੀਂ ਹੁਣ ਸਮਝ ਆਉਂਦੀ ਵੀ ਮੈਂ ਕਰਾਂ ਤੇ ਕਰਾਂ ਕੀ। ਇਹਨੂੰ ਬੁਲਾ ਕੇ ਇੱਥੇ ਤੇ ਮੈਂ ਪੁੱਛਾਂ।
ਨਾ ਭਾਬੀ, ਜੇ ਤੁਸੀਂ ਗੱਲ ਕਰਨੀ ਤੇ ਫੋਨ ਤੇ ਕਰ ਲਿਓ ਆਪਣੀ ਤੌਰ ਤੇ, ਇੱਥੇ ਘਰੇ ਕਿਸੇ ਨੂੰ ਨਾ ਦੱਸਿਓ, ਬਸ ਸਿਮਰਤ ਨਾਲ ਗੱਲ ਕਰ ਲਿਓ, ਖਰੇ ਤੁਹਾਡੀ ਗੱਲ ਮੰਨ ਜੇ। ਮੇਰਾ ਤੇ ਆਪਣਾ ਦਿਮਾਗ ਕੰਮ ਨਹੀਂ ਕਰਨ ਡਿਆ।
ਉਹ ਨਹੀਂ ਮੰਨਣ ਵਾਲੀ ਹੈਗੀ, ਜਿਵੇਂ ਦੀ ਹੈਗੀ ਆ।
ਮੈਂ ਕੀ ਕਰਾਂ?
ਤੂੰ ਤੇ ਮੈਨੂੰ ਹੋਰ ਨਾ ਟੈਨਸ਼ਨ ਪਾ ਦਿੱਤੀ ਆ। ਮੈਂ ਤਾਂ ਆਂਦਿਆਂ ਹੀ ਤੇਰਾ ਚਿਹਰਾ ਵੇਖ ਲਿਆ ਸੀ, ਮੈਂ ਕਿਹਾ ਗੱਲ ਜ਼ਰੂਰ ਕੋਈ ਨਾ ਕੋਈ ਹੋਈ ਆ। ਤੇ ਸਵੇਰ ਦੀ ਮੈਨੂੰ ਘਬਰਾਹਟ ਹੁੰਦੀ ਆ, ਤੇ ਵੇਖ ਲਾ ਸਾਹਮਣੇ ਆ ਗਈ ਨਾ ਗੱਲ।
ਤੁਹਾਨੂੰ ਪਤਾ ਰਣਜੀਤ ਮੈਨੂੰ ਤੁਰਨ ਲੱਗਿਆ ਕਹਿੰਦੇ, ਬੈਗ ਕਿੱਥੇ ਕੱਪੜਿਆਂ ਵਾਲਾ, ਤੂੰ ਸੂਟ ਨਹੀਂ ਲੈ ਕੇ ਜਾਣੇ, ਉੱਥੇ ਰਹਿਣਾ ਵਾ। ਇਹਨਾਂ ਨੂੰ ਥੋੜੀ ਘਰੋਂ ਦੱਸਿਆ ਵਾ ਕਿ ਮੈਂ ਉੱਥੇ ਰਹਿਣਾ ਨਹੀਂ ਆ। ਆ ਤੇ ਮੈਂ ਹੁਣ ਗੱਲ ਕੀਤੀ ਆ ਕਿ ਮੈਂ ਵਾਪਸ ਜਾਣਾ ਵਾ। ਮੈਂ ਇਹਨਾਂ ਨੂੰ ਉੱਥੇ ਬਹਾਨਾ ਮਾਰਿਆ, ਮੈਂ ਕਿਹਾ ਮੇਰੇ ਸੂਟ ਤਿੰਨ ਚਾਰ ਪਏ ਆ, ਮੈਂ ਉਹ ਪਾ ਪੂ ਲੈਣੇ, ਮੈਂ ਉੱਥੇ ਪੱਕੇ ਰੱਖੇ ਆ ਤੇ ਮੈਂ ਹਰ ਵਾਰੀ ਕੱਪੜੇ ਨਹੀਂ ਖੜਨੇ।
ਤੇ ਉਹੀ ਤੇ ਮੈਂ ਸੋਚਣੀ ਵੀ ਭਾਜੀ ਕਹੀ ਜਾਂਦੇ ਰਹਿ ਤੇ ਤੂੰ ਰਹਿਣ ਨਹੀਂ ਦਈ। ਹੁਣ ਮੈਨੂੰ ਨਹੀਂ ਨਾ ਪਤਾ ਵਿਚਲੀ ਗੱਲ ਕੀ ਆ, ਤਾਂ ਹੀ ਤੇ ਤੈਨੂੰ ਮੈਂ ਇੱਧਰ ਬੁਲਾਇਆ। ਹਾਏ ਰੱਬਾ, ਇਹ ਕੁੜੀ ਨੇ ਕੀ ਕਰਨਾ ਵਾ? ਸੱਚੀ ਇੱਧਰ ਵੀ ਪਰੇਸ਼ਾਨੀ ਦਿੱਤੀ ਤੇ ਉੱਧਰ ਵੀ ਪਰੇਸ਼ਾਨੀ ਦਿੱਤੀ ਆ। ਇਹਦੇ ਵਿੱਚੋਂ ਇਹਦੇ ਕੋਲ ਤੇ ਮਾਸਾ ਸੁੱਖ ਨਹੀਂ ਹੈਗਾ ਕੁੜੀ ਕੋਲ।
ਭਾਬੀ ਐਂ ਧਮਕੀਆਂ ਦਿੰਦੀ ਆ ਜਿਵੇਂ ਪਤਾ ਨਹੀਂ ਕਿੰਨੇ ਸਾਲਾਂ ਦੀ ਮੇਰੇ ਨਾਲ ਦੁਸ਼ਮਣੀ ਹੋਵੇ। ਸਮਝ ਨਹੀਂ ਆਉਣ ਡਈ ਇਹ ਦੁਸ਼ਮਣੀ ਕਿਉਂ ਕੱਢਣ ਡਈ ਹੈ ਮੇਰੇ ਨਾਲ, ਕਾਹਦੀ ਦੁਸ਼ਮਣੀ ਹੈ ਮੇਰੇ ਨਾਲ?
ਇਹ ਤਾਂ ਹੁਣ ਇਹਨੂੰ ਹੀ ਪਤਾ ਹੋਊ ਕਿਹੜੀ ਦੁਸ਼ਮਣੀ ਕੱਢੀ ਜਾਂਦੀ ਆ।
ਮੈਂ ਇਹਦੀ ਹੋਈ ਮਰ ਚੱਲੀ। ਤੁਹਾਨੂੰ ਪਤਾ ਕਿੱਥੇ ਕਿੱਥੇ ਨਹੀਂ ਮੈਂ ਇਹਦਾ ਸਾਥ ਦਿੱਤਾ, ਕਿੱਥੇ ਕਿੱਥੇ ਨਹੀਂ ਸਾਥ ਦਿੱਤਾ। ਉਸ ਘਰ 'ਚ ਇਹਦਾ ਵਿਆਹ ਕਰਾਉਣ ਵਾਸਤੇ ਮੈਂ ਪਤਾ ਨਹੀਂ ਕਿੰਨੀ ਕਲੇਸ਼ ਕੀਤੀ, ਇੱਥੋਂ ਤੱਕ ਕਿ ਮੈਂ ਰਾਜੂ ਭਾਜੀ ਤੋਂ ਮਾੜੀ ਬਣੀ, ਵਿਮਲ ਦੀਦੀ ਤੋਂ ਮਾੜੀ ਬਣੀ, ਮੰਮੀ ਜੀ ਤੋਂ ਮਾੜੀ ਬਣੀ, ਪਰ ਇਹਨੂੰ ਇੱਥੋਂ ਤੱਕ ਕਿ ਸਾਹਿਲ ਨਾਲ ਪਤਾ ਨਹੀਂ ਕਿੰਨੇ ਝੂਠ ਬੋਲੇ ਕਿ ਸਾਹਿਲ ਇਹਦੇ ਨਾਲ ਵਿਆਹ ਕਰਾ ਲਾ। ਮੈਂ ਤੁਹਾਨੂੰ ਕੀ ਦੱਸਾਂ।
ਸ਼ੰਮੀ, ਸਾਨੂੰ ਮੈਨੂੰ ਸਾਰਾ ਪਤਾ ਵਾ, ਪਰ ਹੁਣ ਆਪਾਂ ਕਰੀਏ ਤੇ ਕਰੀਏ ਕੀ? ਤੂੰ ਦੱਸ ਦੇ ਮੈਨੂੰ ਹੁਣ ਕੀ ਹੱਲ ਹੈ ਇਹਦਾ। ਤੂੰ ਤੇ ਬੜੀ ਪਰੇਸ਼ਾਨੀ ਪਾ ਦਿੱਤੀ ਮੇਰੇ ਭਾ ਦੀ।
ਭਾਬੀ, ਤੁਸੀਂ ਇਹਨੂੰ ਫੋਨ ਕਰਿਓ, ਇਹਨੂੰ ਸਮਝਾਇਓ ਕੁਝ ਕਿ ਇੱਦਾਂ ਨਾ ਕਰ, ਮੈਂ ਤੇ ਪਹਿਲੇ ਇੰਨੀ ਟੈਨਸ਼ਨ 'ਚ ਹੈਗੀ ਹਾਂ, ਨਾ ਇੱਦਾਂ ਕਰ ਤੂੰ, ਨਾ ਮੈਨੂੰ ਪਰੇਸ਼ਾਨ ਕਰ ਜ਼ਿਆਦਾ, ਮੈਂ ਬਹੁਤ ਪਰੇਸ਼ਾਨ ਆ ਪਹਿਲੇ ਹੀ।
ਕੋਈ ਨਹੀਂ, ਤੂੰ ਅੱਜ ਘਰ ਜਾ, ਕੱਲ ਵੇਖਾਂਗੀ, ਇਹਨੂੰ ਫੋਨ ਕਰਾਂਗੀ ਵੀ ਮੈਨੂੰ ਸਾਰੀਆਂ ਤੇਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ। ਜੇ ਤੇ ਸਮਝ ਆ ਗਈ ਤੇ ਕੁੜੀ ਸਹੀ ਹੋਇਆ, ਜੇ ਨਾ ਆਈ ਤੇ ਫਿਰ ਤੇ।
ਉੱਧਰੋਂ ਮੇਰੀ ਸੱਸ, ਉੱਧਰੋਂ ਮੇਰੀ ਸੱਸ ਉਹ ਪਤਾ ਨਹੀਂ ਕਿੰਨੇ ਸੁਪਨੇ ਵੇਖਣ ਡਈ। ਕੱਲ ਉੱਨ ਲੈ ਕੇ ਆਈ ਹੈ, ਸਵੈਟਰ ਬੁਣਨੇ ਲਾਇਆ ਵਾ, ਆਖੇ ਦਵਾਈਆਂ ਖਾਣ ਡਈ ਆ, ਫਰਕ ਪੈ ਹੀ ਜਾਣਾ ਵਾ। ਲੈ ਰੱਬ ਨੇ ਤੇ ਖੁਸ਼ੀਆਂ ਦੇ ਹੀ ਦੇਣੀਆਂ ਵਾ, ਬੱਚਾ ਤੇ ਹੋਇਆ ਲੈ ਸਾਡੇ ਘਰ, ਸਾਡੇ ਘਰ ਦਾ ਚਿਰਾਗ ਤੇ ਆਇਆ ਲੈ। ਸਵੈਟਰ ਜਰਾਬਾਂ ਪਤਾ ਨਹੀਂ ਕੀ ਕੀ ਬੁਣਤੀ ਲਾਤੀ ਆ, ਹੁਣ ਡਈ ਆ ਸਲਾਈਆਂ ਨਾਲ। ਜਦੋਂ ਵਿਹਲੀ ਹੁੰਦੀ ਉਦੋਂ ਨਾਲੇ ਗੱਲਾਂ ਕਰੀ ਜਾਂਦੀ, ਨਾਲੇ ਉਣੀ ਜਾਂਦੀ।
ਚੱਲ ਸ਼ੰਮੀ, ਚੁੱਪ ਕਰ, ਤੂੰ ਨਾ ਟੈਨਸ਼ਨ ਲੈ, ਕੋਈ ਨਹੀਂ, ਮੈਂ ਗੱਲ ਕਰਕੇ ਵੇਖਾਂਗੀ ਸਿਮਰਤ ਨਾਲ।